ਥਾਣਾ baghapurana ਦੇ ਏਰੀਏ ਵਿੱਚ ਪੈਂਦੇ ਸਕੂਲ ਆਫ ਐਮੀਨੈਂਸ, ਜੋ ਕਿ ਕੋਟਕਪੂਰਾ ਰੋਡ ਪਰ ਸਥਿਤ ਹੈ, ਇੱਥੋਂ ਦੀ ਇੱਕ ਘਟਨਾ ਸੰਬੰਧੀ ਅ, ਜਾਣਕਾਰੀ ਥਾਣਾ ਮੌਸੂਲ ਹੋਈ ਸੀ। ਮਿਤੀ ਉਨੱਤੀ ਜਨਵਰੀ ਨੂੰ ਇੱਕ ਲੜਕੀ ਵੱਲੋਂ ਦਰਖਾਸਤ ਦਿੱਤੀ ਗਈ ਸੀ ਕਿ ਮਿਤੀ ਬਾਈ ਜਨਵਰੀ ਦੀ ਅ, ਦੇ ਦਿਨ ਰਿਸੈਸ ਦੇ ਟਾਈਮ ਜਦੋਂ ਉਹ ਗਰਾਊਂਡ ਵਿੱਚ ਖੇਡ ਰਹੀ ਸੀ ਤਾਂ ਉੱਥੇ ਅੱਠ ਤੋਂ ਨੌਂ ਅਣਪਛਾਤੇ ਵਿਅਕਤੀ ਆਏ, ਜਿਨ੍ਹਾਂ ਦੇ ਮੂੰਹ ਕਵਰ ਕੀਤੇ ਹੋਏ ਸੀ ਅਤੇ ਉਹਨਾਂ ਨੇ ਇਸ ਲੜਕੀ ਨੂੰ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ। ਇਸ ਦੀ ਪੜਤਾਲ ਐਸਆਈ ਬਿੰਦਰਪਾਲ ਕੌਰ ਜੀ ਨੂੰ ਮਾਰਕ ਕੀਤੀ ਗਈ ਸੀ, ਜਿਨ੍ਹਾਂ ਵੱਲੋਂ ਬਹੁਤ ਬਰੀਕੀ ਨਾਲ ਜੋ ਮੌਕਾ ਪਰ ਪੁੱਜ ਕੇ ਪੜਤਾਲ ਕੀਤੀ ਗਈ ਹੈ। ਮੌਕਾ ਪਰ ਪ੍ਰਿੰਸੀਪਲ ਸਟਾ ਪ੍ਰਿੰਸੀਪਲ ਸਾਹਿਬ, ਟੀਚਰ ਸਟਾਫ, ਸਕੂਲ ਦੇ ਹੋਰ ਬੱਚੇ, ਸਿਕਿਉਰਿਟੀ ਗਾਰਡਜ਼ ਅਤੇ ਲੜਕੀ ਲੜਕੀ ਦੇ ਪੇਰੈਂਟਸ ਦੇ ਬਿਆਨ ਦਰਜ ਕੀਤੇ ਗਏ ਹਨ। ਅ, ਇਹਨਾਂ ਬਿਆਨ ਇਹਨਾਂ ਸਾਰੇ ਬਿਆਨਾਂ ਤੋਂ ਅਤੇ ਤਫਤੀਸ਼ ਤੋਂ ਇਹ ਸਾਹਮਣੇ ਆਇਆ ਹੈ ਕਿ ਜਿਸ ਟਾਈਮ ਦੀ ਇਹ ਘਟਨਾ ਦੀ ਲੜਕੀ ਵੱਲੋਂ ਦਰਖਾਸਤ ਦਿੱਤੀ ਗਈ ਹੈ, ਉਸ ਟਾਈਮ ਲੰਚ ਬ੍ਰੇਕ ਹੁੰਦੀ ਹੈ ਅਤੇ ਸਾਰੇ ਟੀਚਰਸ ਉਸੇ ਗਰਾਊਂਡ ਵਿੱਚ ਖਾਣਾ ਖਾ ਰਹੇ ਹੁੰਦੇ ਹਨ ਅਤੇ ਬੱਚੇ ਵੀ ਉੱਥੇ ਖੇਡ ਰਹੇ ਹੁੰਦੇ ਹਨ। ਜਿਸ ਪੁਆਇੰਟ ਤੇ ਲੜਕੀ ਵੱਲੋਂ ਇਹ ਕਿਹਾ ਗਿਆ ਹੈ ਕਿ ਅੱਠ ਤੋਂ ਨੌਂ ਵਿਅਕਤੀ, ਅਣਪਛਾਤੇ ਵਿਅਕਤੀ, ਜਿਨ੍ਹਾਂ ਦੇ ਮੂੰਹ ਵੀ ਬੰਨੇ ਹੋਏ ਸਨ, ਉਹ ਸਕੂਲ ਦੇ ਗਰਾਊਂਡ ਵਿੱਚ ਆਏ ਅਤੇ ਉਹਨਾਂ ਨੇ ਉਸ ਨੂੰ ਨਾਲ ਲਿਜਾਣ ਦੀ ਕੋਸ਼ਿਸ਼ ਕੀਤੀ। ਅ, ਉੱਥੇ ਹੀ ਜੋ ਟੀਚਰਸ ਖਾਣਾ ਖਾਂਦੇ ਹਨ, ਜੇ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋਈ ਹੁੰਦੀ ਤਾਂ ਜ਼ਰੂਰ ਕਿਸੇ ਨਾ ਕਿਸੇ ਟੀਚਰ ਦੇ ਜਾਂ ਕਿਸੇ ਬੱਚੇ ਦੇ ਧਿਆਨ ਵਿੱਚ ਆਉਂਦਾ ਜਾਂ ਕਿਸੇ ਸਿਕਿਉਰਿਟੀ ਗਾਰਡ ਦੇ ਧਿਆਨ ਵਿੱਚ ਆਉਂਦਾ। ਅ, ਉਸ ਦਿਨ ਵੀ ਲੜਕੀ ਵੱਲੋਂ ਕਿਸੇ ਵੀ ਅ, ਜੋ ਟੀਚਰ ਜਾਂ ਕਿਸੇ ਬੱਚੇ ਜਾਂ ਆਪਣੇ ਪੇਰੈਂਟਸ ਜਾਂ ਥਾਣੇ ਇਤਲਾਹ ਨਹੀਂ ਦਿੱਤੀ ਗਈ। ਇਤਲਾਹ ਵੀ ਜੋ ਹੈ ਉਹ ਇੱਕ ਹਫ਼ਤਾ ਬਾਅਦ ਜਿਹੜੀ ਆ ਉਹ ਅ, ਟੀ ਆਪਣੇ ਟੀਚਰ ਨੂੰ ਅਤੇ ਥਾਣਾ ਵਿਖੇ ਦਿੱਤੀ ਗਈ ਹੈ, ਜਿਸ ਤੋਂ ਇਹ ਮਾਮਲਾ ਫਿਲਹਾਲ ਸ਼ੱਕੀ ਲੱਗਦਾ ਹੈ। ਇਸ ਤੋਂ ਅ, ਇਲਾਵਾ ਮੈਂ ਦੱਸਣਾ ਚਾਹੁੰਦਾ ਹਾਂ ਕਿ ਲੜਕੀ ਦੀ ਦਰਖਾਸਤ ਦੇ ਮੁਤਾਬਕ ਵੀ ਇਸ ਨੂੰ ਅ, ਕਿਸੇ ਵੱਲੋਂ ਅਗਵਾ ਨਹੀਂ ਕੀਤਾ ਗਿਆ, ਨਾ ਹੀ ਉੱਥੇ ਕੋਈ ਇਸ ਨੂੰ ਅ, ਸੱਟ ਚੋਟ ਅ, ਪਹੁੰਚਾਈ ਗਈ ਹੈ। ਫਿਰ ਵੀ ਜੋ ਪੂਰਾ ਮਾਮਲਾ ਹੈ ਉਹ ਅਸੀਂ ਬਹੁਤ ਬਰੀਕੀ ਨਾਲ ਵੈਰੀਫਾਈ ਕਰ ਰਹੇ ਹਾਂ। ਅ, ਜਿਵੇਂ ਦੀ ਅੱਗੇ ਤਫਤੀਸ਼ ਵਿੱਚ ਜੋ ਤੱਥ ਹੋਣਗੇ, ਉਸ ਮੁਤਾਬਕ ਅੱਗੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।